ਸੰਗਰੂਰ 'ਚ ਗੰਜੇ ਉਗਾਉਣ ਆਏ ਸੀ ਵਾਲ, ਪਰ ਹੋਈਆਂ ਅੱਖਾਂ ਲਾਲ।
ਗਿਆਰਾਂ ਕੁ ਵਜੇ ਆਜੋ, ਪਹੁੰਚ ਜਾਓ ਸਾਰੇ। ਤੇ ਆਉਣ ਦਾ ਵੇ ਸੀਗਾ ਰਸਤੇ ਦੀ, ਰਸਤੇ 'ਚ ਖੜ ਕੇ ਵੀਡੀਓ ਪਾ ਰਿਹਾ ਸੀ। ਜਿਹਨੂੰ ਜਿਹਨੂੰ ਵੇਟ ਸੀਗੀ ਤੇ ਆਪਣਾ ਆ ਕੇ ਕੈਂਪ ਦੇ ਵਿੱਚ ਸ਼ਿਰਕਤ ਕਰ ਸਕਦੇ ਆ। ਧੰਨਵਾਦ ਤੁਹਾਡਾ ਸਾਰਿਆਂ।
ਜੀ ਹਾਂ, ਸੰਗਰੂਰ ਦੇ ਸਿਵਲ ਹਸਪਤਾਲ ਦੇ ਵਿੱਚ ਗੰਜਿਆਂ ਦੇ ਵਾਲ ਲਵਾਉਣ ਵਾਲਿਆਂ ਦੀ ਹੋਈ ਭਰਮਾਰ। ਸੰਗਰੂਰ ਦੇ ਵਿੱਚ ਲਗਭਗ ਹਜ਼ਾਰਾਂ ਤੋਂ ਉੱਪਰ ਬੰਦਾ ਵਾਲਾਂ ਦਾ ਟ੍ਰੀਟਮੈਂਟ ਕਰਵਾਉਣ ਲਈ ਇੱਕ ਮਾਤਾ ਕਾਲੀ ਮਾਤਾ ਦੇ ਮੰਦਿਰ ਜਾ ਪਹੁੰਚੇ। ਜੋ ਕਿ ਬੰਦਾ ਸੀ ਉਹ ਖੰਨੇ ਤੋਂ ਆਇਆ ਹੋਇਆ ਸੀ। ਉਸਨੇ ਦਾਅਵਾ ਕੀਤਾ ਸੀ ਕਿ ਮੇਰੀ ਦਵਾਈ ਨਾਲ ਸਿਰ ਦੇ ਉੱਤੇ ਵਾਲ ਆ ਜਾਣਗੇ, ਲੇਕਿਨ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਮਰੀਜ਼ਾਂ ਦੀ ਭਰਮਾਰ ਹੋਣੀ ਸ਼ੁਰੂ ਹੋ ਗਈ, ਜਿਨ੍ਹਾਂ ਨੂੰ ਅੱਖਾਂ ਦੀ ਇਨਫੈਕਸ਼ਨ ਦੀ ਦਿੱਕਤ ਆ ਗਈ ਤੇ ਉਹਨਾਂ ਦੱਸਿਆ ਕਿ ਉਹਨਾਂ ਨੂੰ ਕਾਫੀ ਦਰਦ ਵੀ ਹੋ ਰਿਹਾ ਹੈ। ਡਾਕਟਰਾਂ ਦਾ ਕਹਿਣਾ ਸੀ ਕਿ ਬਿਨਾਂ ਜਾਂਚ ਪਰਖ ਤੋਂ ਇਹ ਕੰਮ ਨਹੀਂ ਕਰਨਾ ਚਾਹੀਦਾ, ਜਿਸ ਨਾਲ ਅੱਖਾਂ ਦੀ ਰੋਸ਼ਨੀ ਵੀ ਇਫੈਕਟਿਵ ਹੋ ਸਕਦੀ ਹੈ। ਸੋ ਤੁਹਾਨੂੰ ਵੀ ਸਾਵਧਾਨ ਰਹਿਣ ਦੀ ਲੋੜ ਹੈ। ਅਜਿਹੇ ਕੈਂਪਾਂ ਤੋਂ ਤੁਸੀਂ ਪਤਾ ਕਰਨਾ ਚਾਹੀਦਾ ਹੈ ਪਹਿਲਾਂ ਕਿ ਉਹ ਜਿਹੜੀ ਸੰਸਥਾ ਕੈਂਪ ਲਗਾਉਣ ਆਈ ਹੈ ਉਹ ਮਾਨਤਾ ਪ੍ਰਾਪਤ ਹੈ ਜਾਂ ਨਹੀਂ।
ਕੁਛ ਨਹੀਂ ਭਰਾ।